ਹਾਮਿਦ ਅਲੀ ਤੇ ਮੁਹੰਮਦ ਅਲੀ ਨੂੰ ਕੌਣ ਗੱਡੀ ਦੇ ਵਿੱਚ ਹੀ ਸਾੜਨਾ ਚਾਹੁੰਦਾ ਸੀ? ਕੌਣ ਹਨ ਉਹ ਲੋਕ ਜਿਹੜੇ ਆਏ ਦਿਨ ਗਊ ਤਸਕਰੀ ਕਰਦੇ ਨੇ ਔਰ ਗਊਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਛੁਪਾ ਕੇ ਲੈ ਕੇ ਜਾਂਦੇ ਨੇ, ਜਦਕਿ ਗਊ ਤਸਕਰੀ ਬੈਨ ਹੈ? ਜੀ ਹਾਂ, ਜੰਮੂ ਦਾ ਹੈ ਇਹ ਮਾਮਲਾ। ਹਾਮਿਦ ਅਲੀ ਤੇ ਮੁਹੰਮਦ ਅਲੀ ਨੂੰ ਕੌਣ ਗੱਡੀ ਦੇ ਵਿੱਚ ਹੀ ਸਾੜਨਾ ਚਾਹੁੰਦਾ ਸੀ? ਕੌਣ ਹਨ ਉਹ ਲੋਕ ਜਿਹੜੇ ਆਏ ਦਿਨ ਗਊ ਤਸਕਰੀ ਕਰਦੇ ਨੇ ਔਰ ਗਊਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਛੁਪਾ ਕੇ ਲੈ ਕੇ ਜਾਂਦੇ ਨੇ, ਜਦਕਿ ਗਊ ਤਸਕਰੀ ਬੈਨ ਹੈ? ਜੀ ਹਾਂ, ਜੰਮੂ ਦਾ ਹੈ ਇਹ ਮਾਮਲਾ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤਜਿੰਦਰਪਾਲ ਸਿੰਘ। ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਜੰਮੂ ਦੇ ਰਾਏਪੁਰ ਸਤਵਾਰੀ ਵਿਖੇ ਦੋ ਮਾਮਲੇ ਇਕੱਠੇ ਇਕੱਠੇ ਨਿਕਲ ਕੇ ਸਾਹਮਣੇ ਆਏ ਥੋੜੀ ਥੋੜੀ ਹੀ ਦੇਰ ਦੇ ਵਕਫੇ ਦੇ ਵਿੱਚ। ਪਹਿਲਾ ਮਾਮਲਾ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਗਊ ਤਸਕਰੀ ਦਾ ਸਾਹਮਣੇ ਆਇਆ ਅਤੇ ਦੂਸਰਾ ਮਾਮਲਾ ਇੱਕ ਪਲਾਲੀ ਪਰਾਲੀ ਦੀ ਭਰੀ ਹੋਈ ਗੱਡੀ ਨੂੰ ਅੱਗ ਲਾਉਣ ਦਾ ਜਾਂ ਅੱਗ ਲੱਗ ਕੇ ਸੜ ਜਾਣ ਦਾ ਮਾਮਲਾ ਸਾਹਮਣੇ ਆਇਆ। ਦੋਵੇਂ ਮਾਮਲੇ ਕਿਧਰੇ ਨਾ ਕਿਧਰੇ ਇੱਕ ਦੂਸਰੇ ਦੇ ਨਾਲ ਜੁੜੇ ਹੋਏ ਨੇ। ਆਮ ਤੌਰ ਤੇ ਦੇਖਿਆ ਜਾਏ ਤਾਂ ਇਹ ਸਰਦੀਆਂ ਦਾ ਮੌਸਮ ਸ਼ੁਰੂਆਤੀ ਤੌਰ ਤੇ ਚੱਲ ਰਿਹਾ ਹੈ ਔਰ ਇਸ ਸਰਦੀਆਂ ਦੇ ਮੌਸਮ ਦੇ ਵਿੱਚ ਆਮ ਤੌਰ ਤੇ ਪਰਾਲੀ ਦੀਆਂ ਗੱਡੀਆਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਜਾਂਦੀਆਂ ਨੇ। ਹੁਣ ਪਰਾਲੀ ਦੀਆਂ ਗੱਡੀਆਂ ਆਰਸਪੁਰਾ ਇਲਾਕਾ ਜੋ ਬਾਰਡਰ ਇਲਾਕਾ ਹੈ, ਇੱਥੋਂ ਨਿਕਲ ਕੇ ਪਹਾੜੀ ਇਲਾਕੇ ਵੱਲ ਨੂੰ ਜਾਂਦੀਆਂ ਨੇ, ਲੇਕਿਨ ਇਸੇ ਰਸਤੇ ਦੇ ਵਿੱਚੋਂ, ਜਿਹੜੇ ਰਸਤੇ ਦੀ ਅਸੀਂ ਗੱਲ ਕਰ ਰਹੇ ਹਾਂ, ਰਾਏਪੁਰ ਸਤਵਾਰੀ ਦੇ ਵਿੱਚ ਜਿਹੜਾ ਇਲਾਕਾ ਪੈਂਦਾ ਹੈ, ਜਿਹੜਾ ਕਿ ਪੁਲਿਸ ਸਟੇਸ਼ਨ ਸਤਵਾਰੀ ਦੇ ਅੰਡਰ ਪੈਂਦਾ ਹੈ ਅਤੇ ਪੁਲਿਸ ਪੋਸਟ ਚੱਠਾ ਔਰ ਬੇਲੀ ਚਰਾਣਾ ਦੇ ਵਿੱਚ ਦਾ ਇਲਾਕਾ ਹੈ। ਇਹ ਦੋਵੇਂ ਪੁਲਿਸ ਪੋਸਟਾਂ, ਚੱਠਾ ਪੁਲਿਸ ਪੋਸਟ ਔਰ ਬੇਲੀ ਚਰਾਣਾ ਪੁਲਿਸ ਪੋਸਟ ਦੇ ਵਿੱਚ ਦਾ ਇਲਾਕਾ, ਇਸ ਇਲਾਕੇ ਦੇ ਵਿੱਚ ਦੋ ਮਾਮਲੇ ਨਿਕਲ ਕੇ ਸਾਹਮਣੇ ਆਏ, ਜਿੱਥੇ ਪਹਿਲਾ ਮਾਮਲਾ ਲੋਕਾਂ ਨੇ ਗਊ ਤਸਕਰੀ ਕਰ ਰਹੀ ਗੱਡੀ ਨੂੰ ਘੇਰਿਆ ਅਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਔਰ ਪੁਲਿਸ ਦੇ ਮੌਕੇ ਤੇ ਪਹੁੰਚਦਿਆਂ ਹੀ ਉਸ ਗੱਡੀ ਨੂੰ ਵੀ ਜਿਹੜਾ ਹੈ ਜ਼ਬਤ ਕਰ ਲਿਆ ਗਿਆ ਔਰ ਉਸ ਦੇ ਨਾਲ ਨਾਲ ਜਿਹੜੇ ਪਸ਼ੂ ਸੀਗੇ, ਉਹਦੇ ਵਿੱਚ ਜਿਹੜੇ ਜਨੌਰ ਸੀਗੇ, ਜਿਨ੍ਹਾਂ ਨੂੰ ਗਊਆਂ ਕਿਹਾ ਜਾ ਰਿਹਾ, ਗਊਆਂ ਸਨ ਜਿਹੜੀਆਂ, ਸੱਤ ਤੋਂ ਅੱਠ ਗਊਆਂ, ਉਹ ਵੀ ਮੌਕੇ ਤੇ ਬਰਾਮਦ ਕੀਤੀਆਂ ਗਈਆਂ। ਗਊਆਂ ਦੀ ਹਾਲਤ ਇੰਨੀ ਬੁਰੀ ਦੱਸੀ ਗਈ ਕਿ ਸ਼ਾਇਦ ਲੋਕਾਂ ਦੇ ਕਹਿਣ ਦੇ ਮੁਤਾਬਕ ਕਿ ਉਹ ਆਪਣੀ ਹੋਸ਼ ਦੇ ਵਿੱਚ ਨਹੀਂ ਸਨ, ਸ਼ਾਇਦ ਉਹਨਾਂ ਨੂੰ ਕੋਈ ਦਵਾਈ ਦਿੱਤੀ ਗਈ ਸੀ ਜਾਂ ਇੰਜੈਕਸ਼ਨ ਲਗਾ ਕੇ ਉਸ ਗੱਡੀ ਦੇ ਵਿੱਚ ਤੁੰਨ ਤੁੰਨ ਕੇ ਭਰਿਆ ਗਿਆ ਸੀ ਔਰ ਉਹਨਾਂ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲੈ ਕੇ ਜਾਇਆ ਜਾ ਰਿਹਾ ਸੀ।
ਤੁਹਾਨੂੰ ਦੱਸ ਦਈਏ ਕਿ ਜੋ ਗਊ ਤਸਕਰੀ ਦੇ ਮਾਮਲੇ ਨੂੰ ਲੈ ਕੇ ਪੁਲਿਸ ਨੇ ਵੀ ਆਪਣਾ ਸ਼ਿਕੰਜਾ ਕੱਸਿਆ ਹੋਇਆ। ਆਏ ਦਿਨ ਪੁਲਿਸ ਦੀਆਂ ਕਈ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ ਅੱਜ ਇੱਥੋਂ ਬੋਵਾਈਨ ਸਮਗਲਿੰਗ ਜਿਹੜੀ ਗਊ ਤਸਕਰੀ ਦੀ ਗੱਡੀ ਪਕੜੀ ਗਈ, ਅੱਜ ਉੱਥੋਂ ਗਊ ਤਸਕਰੀ ਦੀ ਗੱਡੀ ਪਕੜੀ ਗਈ। ਪੁਲਿਸ ਵੀ ਆਪਣੀ ਪੂਰੀ ਡਿਊਟੀ ਨਿਭਾ ਰਹੀ ਹੈ, ਲੇਕਿਨ ਫੇਰ ਵੀ ਇਹ ਲੋਕੀ ਗਊ ਤਸਕਰੀਆਂ ਕਰਨ ਤੋਂ ਬਾਜ਼ ਨਹੀਂ ਆ ਰਹੇ। ਖੈਰ, ਇਹ ਤਾਂ ਇੱਕ ਮਾਮਲਾ ਸੀ ਜਿਹਦੇ ਵਿੱਚ ਗੱਡੀ ਵੀ ਜ਼ਬਤ ਕਰ ਲਈ ਗਈ, ਲੇਕਿਨ driver ਜਿਹੜਾ ਹੈ ਉਹ ਫਰਾਰ ਹੋ ਚੁੱਕਿਆ ਹੈ। ਗੱਡੀ ਦਾ ਸਾਰਾ ਡਾਟਾ ਪੁਲਿਸ ਦੇ ਕੋਲ ਹੈ, ਉਹ ਇਨਵੈਸਟੀਗੇਸ਼ਨ ਜਾਰੀ ਹੈ ਔਰ ਛੇਤੀ ਹੀ ਸ਼ਾਇਦ ਉਹ ਬੋਵਾਈਨ ਸਮਗਲਿੰਗ ਵਾਲੇ ਜਿਹੜੇ ਗਊ ਤਸਕਰੀ ਵਾਲੇ ਹਨ, ਉਹਨਾਂ ਦੇ ਹੱਥ, ਪੁਲਿਸ ਦੇ ਹੱਥ ਜਿਹੜੇ ਨੇ ਉਹ ਉਹਨਾਂ ਦੇ ਗਲ ਤੱਕ ਪਹੁੰਚ ਸਕਦੇ ਨੇ ਔਰ ਛੇਤੀ ਹੀ ਉਹ ਗ੍ਰਿਫਤਾਰ ਹੋ ਸਕਦੇ ਨੇ। ਨਾਲ ਹੀ ਇੱਕ ਦੂਸਰਾ ਮਾਮਲਾ ਕੁਝ ਹੀ ਸਮੇਂ ਦੇ ਬਾਅਦ, ਸ਼ਾਇਦ ਕੁਝ ਹੀ ਮਿੰਟਾਂ ਦੇ ਬਾਅਦ ਨਿਕਲ ਕੇ ਸਾਹਮਣੇ ਉਸੇ ਇਲਾਕੇ ਦੇ ਵਿੱਚ ਆਉਂਦਾ ਹੈ, ਜਦੋਂ ਕਿ ਇੱਕ ਗੱਡੀ ਜਿਸ ਦਾ ਨੰਬਰ ਤੁਹਾਨੂੰ ਦੱਸ ਦਈਏ J K zero two B P eight seven six six ਗੱਡੀ ਨੰਬਰ ਹੈ। ਇਹ ਗੱਡੀ ਜਿਹੜੀ ਹੈ ਪਰਾਲੀ ਦੀ ਲੋਡ ਹੋ ਕੇ ਆਰਸਪੁਰਾ ਇਲਾਕੇ ਤੋਂ ਉਧਮਪੁਰ ਵੱਲ ਨੂੰ ਜਾ ਰਹੀ ਸੀ। ਰਸਤਾ ਉਹ ਹੀ ਬੇਲੀ ਚਰਾਨਾ ਔਰ ਚੱਠਾ ਦੇ ਵਿੱਚ ਵਾਲਾ ਸੀ ਜਿੱਥੋਂ ਇਹ ਗੱਡੀ ਜਾ ਰਹੀ ਸੀ। ਇਸ ਗੱਡੀ ਦੇ ਵਿੱਚ ਦੋ ਜਿਹੜੇ ਬੰਦੇ ਸਵਾਰ ਸੀ, ਜਿਨ੍ਹਾਂ ਦਾ ਨਾਮ ਹਾਮਿਦ ਅਲੀ ਸਨ ਆਫ ਫਤਿਹ ਅਲੀ ਸਰੂਈਸਰ ਦਾ ਅਤੇ ਮੁਹੰਮਦ ਰਫੀ ਸਨ ਆਫ ਸ਼ੇਰ ਅਲੀ, ਇਹ ਦੋ ਬੰਦੇ ਜੋ ਕਿ ਉਧਮਪੁਰ ਦਾ ਰਹਿਣ ਵਾਲਾ ਹੈ, ਇਹ ਦੋਵੇਂ ਸਵਾਰ ਸੀ। ਹੁਣ ਇਹਨਾਂ ਦੋਨਾਂ ਬੰਦਿਆਂ ਦੇ ਬਿਆਨਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਪੁਲਿਸ ਨੇ ਐਫ ਆਈ ਆਰ ਜਿਹੜੀ ਹੈ ਉਹ ਲਿਖ ਲਈ ਹੈ। ਸਤਵਾਰੀ ਪੁਲਿਸ ਸਟੇਸ਼ਨ ਦੇ ਵਿੱਚ ਦੋ ਸੌ ਉਨਾਹਠ ਵਟਾ ਵੀਹ ਸੌ ਚੌਵੀ ਐਫ ਆਈ ਆਰ ਨੰਬਰ ਹੈ, ਜੋ ਕਿ ਅਣਪਛਾਤੇ ਲੋਕਾਂ ਦੇ ਖਿਲਾਫ ਲਿਖ ਲਈ ਗਈ ਲਿਖ ਲਈ ਗਈ ਹੈ। ਅਣਪਛਾਤੇ ਲੋਕਾਂ ਦੇ ਖਿਲਾਫ ਕਿਉਂ ਐਫ ਆਈ ਆਰ ਲਿਖੀ ਗਈ? ਕਿਉਂਕਿ ਉਸ ਪਰਾਲੀ ਦੀ ਗੱਡੀ ਨੂੰ ਅੱਗ ਲਾਈ ਗਈ ਹੈ, ਐਸਾ ਕਹਿਣਾ ਹੈ ਉਸ driver ਅਤੇ ਵਿੱਚ ਬੈਠੇ ਹੋਏ ਬੰਦੇ ਦਾ। ਉਹਨਾਂ ਨੇ ਕਿਹਾ ਕਿ ਜਦੋਂ ਅੱਗੇ ਭੀੜ ਇਕੱਠੀ ਹੋਈ ਸੀ ਤਾਂ ਉਹਨਾਂ ਨੇ ਭੀੜ ਨੂੰ ਦੇਖ ਕੇ ਗੱਡੀ ਨੂੰ ਇੱਕ ਪਾਸੇ ਲਾ ਲਿਆ ਔਰ ਇੱਕ ਪਾਸੇ ਲਾਉਣ ਤੋਂ ਬਾਅਦ ਉਹ ਗੱਡੀ ਦੇ ਵਿੱਚੋਂ ਹਜੇ ਨਿਕਲਣੇ ਹੀ ਵਾਲੇ ਸੀ ਕਿ ਪੁਲਿਸ ਉਸ ਭੀੜ ਦੇ ਵਿੱਚੋਂ ਸ਼ਾਇਦ ਕਿਸੇ ਨੇ ਗੱਡੀ ਦੇ ਪਰਾਲੀ ਨੂੰ ਅੱਗ ਲਗਾ ਦਿੱਤੀ ਔਰ ਅੱਗ ਲਾਉਣ ਤੋਂ ਬਾਅਦ ਜੋ ਮਾਮਲਾ ਸਾਹਮਣੇ ਆਇਆ, ਜਿਵੇਂ ਉਸ driver ਨੇ ਅਤੇ ਉਹਦੇ ਸਾਥੀ ਨੇ ਦੱਸਿਆ ਕਿ ਉਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਨਾ ਨਹੀਂ ਨਿਕਲਣ ਦਿੱਤਾ ਗਿਆ। ਬਾਹਰ ਨਾ ਨਿਕਲਣ ਦੇਣ ਦਾ ਕਾਰਨ ਕਿ ਬਾਹਰੋਂ ਆਵਾਜ਼ ਆ ਰਹੀ ਸੀ ਕੁਝ ਲੋਕਾਂ ਦੀ ਕਿ ਇਹਨਾਂ ਨੂੰ ਵਿੱਚ ਹੀ ਸੜ ਲੈਣ ਦਿਓ, ਔਰ ਪੁਲਿਸ ਨੇ ਮੌਕੇ ਤੇ ਕਾਰਵਾਈ ਕਰਦੇ ਹੋਏ ਉਹਨਾਂ ਦੋਹਾਂ ਨੂੰ ਸੇਫ ਕਰਕੇ ਗੱਡੀ ਚੋਂ ਬਾਹਰ ਕੱਢਿਆ ਔਰ ਆਪਣੇ ਜਿਹੜੇ ਘੇਰੇ ਦੇ ਵਿੱਚ ਲੈ ਲਿਆ ਤਾਂ ਕਿ ਇਹਨਾਂ ਦੋਹਾਂ ਨੂੰ ਕੋਈ ਨੁਕਸਾਨ ਨਾ ਪਹੁੰਚ ਸਕੇ। ਪੁਲਿਸ ਦੀ ਇਸ ਜਾਂਬਾਜ਼ੀ ਨੂੰ ਵੀ ਅਸੀਂ ਜਿਹੜਾ ਹੈ ਉਹ ਪ੍ਰੇਜ਼ ਕਰਦੇ ਹਾਂ, ਕਿਉਂਕਿ ਪੁਲਿਸ ਮੌਕੇ ਤੇ ਸੀ ਤਾਂ ਹੀ ਸ਼ਾਇਦ ਇਹਨਾਂ ਦੋਨਾਂ ਦੀ ਜਾਨ ਬਚ ਸਕੀ। ਹੁਣ ਇਹਨਾਂ ਦੋਨਾਂ ਦੇ ਬਿਆਨਾਂ ਦੇ ਮੁਤਾਬਕ ਕਿ ਉਹਨਾਂ ਨੂੰ ਗੱਡੀ ਦੇ ਵਿੱਚ ਸਾੜਨ ਦੀ ਕੋਸ਼ਿਸ਼ ਕੀਤੀ ਗਈ, ਜੋ ਕਿ ਪਰਾਲੀ ਦੀ ਲੋਡ ਸੀ, ਕਿਉਂਕਿ ਪਰਾਲੀ ਨੂੰ ਅੱਗ ਲਗਾ ਦਿੱਤੀ ਗਈ ਸੀ। ਲੇਕਿਨ ਮੌਕੇ ਤੇ ਫਿਰ ਪੁਲਿਸ ਨੇ ਜਾ ਕੇ ਇਹ ਸਾਰਾ ਮਾਮਲਾ ਸੰਭਾਲ ਲਿਆ, ਕਿਉਂਕਿ ਪੁਲਿਸ ਪਹਿਲਾਂ ਹੀ ਉੱਥੇ ਮੌਕੇ ਤੇ ਮੌਜੂਦ ਵੀ ਸੀ। ਆਲਾ ਅਧਿਕਾਰੀਆਂ ਨੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਕਿਹਾ ਹੈ ਕਿ ਸ਼ਾਇਦ ਹੋ ਸਕਦਾ ਹੈ ਕਿਸੇ ਹਾਈ ਟੈਂਸ਼ਨ ਦੇ ਨਾਲ ਸ਼ਾਰਟ ਸਰਕਟ ਹੋਇਆ ਹੋਏ, ਲੇਕਿਨ ਮੌਕੇ ਦੀਆਂ ਤਸਵੀਰਾਂ ਇਹ ਦੱਸਦੀਆਂ ਨੇ ਕਿ ਉਸ ਜਗ੍ਹਾ ਤੇ ਜਿੱਥੇ ਉਸ ਗੱਡੀ ਨੂੰ ਅੱਗ ਲੱਗੀ, ਉਸ ਦੇ ਲਾਗੇ ਤਾਗੇ ਐਸੀ ਕੋਈ ਹਾਈ ਟੈਂਸ਼ਨ ਵਾਇਰ ਜਾਂ ਹਾਈ ਟੈਂਸ਼ਨ ਪਾਵਰ ਸਪਲਾਈ ਦੀ ਤਾਰ ਨਹੀਂ ਸੀ ਜਿਹਦੇ ਨਾਲ ਜੁੜ ਕੇ ਉਹਨੂੰ ਅੱਗ ਲੱਗ ਸਕੇ, ਕਿਉਂਕਿ ਹਾਈ ਟੈਂਸ਼ਨ ਦੀ ਤਾਰ ਕਰੀਬ ਵੀਹ ਤੋਂ ਪੱਚੀ ਫੁੱਟ ਉੱਚੀ ਹੁੰਦੀ ਹੈ ਔਰ ਉਹ ਵੀ ਉਹ ਸੜਕ ਦੇ ਦੂਸਰੇ ਬੰਨੇ ਸੀ। ਖੈਰ, ਇਹ ਤਾਂ ਮਾਮਲਾ ਹੁਣ ਇਨਵੈਸਟੀਗੇਸ਼ਨ ਦਾ ਹੈ, ਕਿਉਂਕਿ F I R police station Satwari ਦੇ ਵਿੱਚ ਦਰਜ ਹੋ ਚੁੱਕੀ ਹੈ, ਜਿਸ ਦਾ ਨੰਬਰ ਦੋ ਸੌ ਉਨਾਹਠ ਵਟਾ ਵੀਹ ਸੌ ਚੌਵੀ ਹੈ। ਉਹ ਐਫ ਆਈ ਆਰ ਅਣਪਛਾਤੇ ਲੋਕਾਂ ਦੇ ਖਿਲਾਫ, ਜੋ ਕਿ driver ਔਰ ਉਹਦੇ ਸਾਥੀ ਦੇ ਬਿਆਨਾਂ ਦੇ ਹਿਸਾਬ ਦੇ ਨਾਲ ਜਿਹੜੀ ਹੈ ਉਹ ਦਰਜ ਕਰ ਲਈ ਗਈ। ਹੁਣ ਦੇਖਣਾ ਹੋਵੇਗਾ ਕਿ ਉਹ ਕਿਹੜੇ ਲੋਕ ਸੀ ਜਿਨ੍ਹਾਂ ਨੇ ਇਸ ਪਰਾਲੀ ਦੀ ਗੱਡੀ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਅਤੇ ਉਹ ਕਿਹੜੇ ਲੋਕ ਸੀ ਜਿਹੜੇ ਬੋਵਾਈਨ ਸਮਗਲਿੰਗ ਯਾਨੀ ਕਿ ਗਊ ਤਸਕਰੀ ਜਿਹੜੀ ਹੈ ਕਰਕੇ ਇੱਥੋਂ ਜਾ ਰਹੇ ਸੀ ਔਰ ਇੱਥੋਂ ਮੌਕੇ ਤੇ ਫਰਾਰ ਹੋ ਗਏ। ਹੁਣ ਦੇਖਣਾ, ਪੁਲਿਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਦੇਖਣਾ ਇਹ ਹੋਵੇਗਾ ਕਿ ਕਿਆ ਇਹ ਦੋਵੇਂ ਮਾਮਲਿਆਂ ਦੇ ਵਿੱਚ ਜਿਹੜੇ ਵੀ ਮੌਕੇ ਤੇ ਉਸ ਵੇਲੇ ਬੰਦੇ ਸੀਗੇ ਜਿਨ੍ਹਾਂ ਨੇ ਇਹ ਮਾਮਲੇ ਕੀਤੇ ਜਾਂ ਇਸ ਜੁਰਮ ਨੂੰ ਅੰਜਾਮ ਦਿੱਤਾ, ਭਾਵੇਂ ਉਹ ਗਊ ਤਸਕਰੀ ਵਾਲਾ ਹੋਵੇ, ਭਾਵੇਂ ਉਹ ਪਰਾਲੀ ਦੀ ਭਰੀ ਹੋਈ ਗੱਡੀ ਨੂੰ ਅੱਗ ਲਾ ਕੇ ਬੰਦਿਆਂ ਨੂੰ ਵਿੱਚ ਸਾੜਨ ਵਾਲੀ ਗੱਲ ਦਾ ਹੋਵੇ, ਇਹਨਾਂ ਦੇ ਉੱਤੇ ਪੁਲਿਸ ਇਸ ਵੇਲੇ ਇਨਵੈਸਟੀਗੇਸ਼ਨ ਕਰ ਰਹੀ ਹੈ ਔਰ ਦੇਖਣਾ ਹੋਵੇਗਾ ਕਿੰਨੀ ਕੁ ਛੇਤੀ ਪੁਲਿਸ ਜਿਹੜੀ ਹੈ ਇਹਨਾਂ ਦੇ ਗਲਮਿਆਂ ਤੱਕ ਆਪਣਾ ਹੱਥ ਪਹੁੰਚਾਉਂਦੀ ਹੈ, ਕਿਉਂਕਿ ਕਾਨੂੰਨ ਦੇ ਹੱਥ ਹਮੇਸ਼ਾ ਲੰਬੇ ਹੁੰਦੇ ਨੇ ਔਰ ਕਾਨੂੰਨ ਦੇ ਉੱਪਰ ਹਰ ਇੱਕ ਨੂੰ ਪੂਰਾ ਪੂਰਾ ਵਿਸ਼ਵਾਸ ਹੈ। ਦੇਖਦੇ ਰਹੋ AAPSI SAANJH TV, ਇਸੇ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।